ਸ਼ਾਂਤੀ ਨਾਲ ਰਹਿਣ। ਤਾਂ ਭਰਾਵੋ, ਤੁਹਾਡਾ ਫਰਜ਼ ਬਣਦਾ, ਜਿਵੇਂ ਤੁਸੀਂ ਅੱਜ ਆਏ ਹੋ, ਅੱਜ ਆਏ ਭਾਨੇ ਦੇ ਪਿੰਡ, ਅਗਲੇ ਪਿੰਡ ਜਾਣਾ ਭਗਵੰਤ ਦੇ, ਸਵਾਲ ਪੁੱਛਣ ਜਾਣਾ। ਆਹ ਤੁਹਾਡੀ ਗਿਣਤੀ ਉਸ ਦਿਨ ਸਾਨੂੰ 5 ਤਰੀਕ ਨੂੰ ਐਤੋਂ 10 ਗੁਣਾ ਚਾਹੀਦੀ ਆ। ਸਹਿਮਤ ਹੋ? ਪੰਜ। ਆਵਾਜ਼ ਜਾਣੀ ਚਾਹੀਦੀ ਹੈ। ਮੈਂ ਕਹਿੰਦਾ ਸਾਹ ਰੋਕ ਦਿਓ ਜ਼ਰਾ ਕਿ ਆਪਾਂ 10 ਮਿੰਟ ਗੱਲਬਾਤ ਕਰਨੀ ਆ। ਧੰਨਵਾਦ ਤੁਹਾਡਾ ਕਿ ਤੁਸੀਂ ਇੰਨੀ ਠੰਡ ਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਬੈਠੇ ਹੋ ਤੇ ਧੁੰਦ ਵੀ ਪੈਣ ਲੱਗ ਗਈ, ਤੁਸੀਂ ਪਿੰਡਾਂ ਨੂੰ ਵੀ ਵਾਪਸ ਜਾਣਾ ਹੈ। ਬਹੁਤ ਜ਼ਿਆਦਾ ਕੋਸ਼ਿਸ਼ਾਂ ਹੋਈਆਂ। ਮੈਨੂੰ ਕਈ ਨੌਜਵਾਨਾਂ ਦੇ ਰਾਤ ਫੋਨ ਆਏ ਕਿ ਭਾਈ, ਸਾਨੂੰ ਐਸਐਚਓ ਦਾ ਫੋਨ ਆਇਆ, ਸਾਨੂੰ ਡੀਐਸਪੀ ਦਾ ਫੋਨ ਆਇਆ ਕਿ ਤੁਸੀਂ ਇਕੱਠ ਨਹੀਂ ਜਾਣਾ।
ਕੋਈ ਨਾ, ਕਰ ਦੂੰਗਾ।
ਪਰ ਤੁਸੀਂ ਕਿਸੇ ਡਰ ਦੀ ਪਰਵਾਹ ਕੀਤੇ ਬਿਨਾਂ ਬੇਖੌਫ ਹੋ ਕੇ ਅੱਜ ਭਾਨਾ ਸਿੱਧੂ ਦੇ ਨਾਲ ਖੜਨ ਆਏ ਹੋ, ਉਸ ਪੰਜਾਬ ਦੇ ਪੁੱਤ ਦੇ ਨਾਲ ਖੜੇ ਹੋ। ਇਹ ਦੱਸਦਾ ਹੈ ਤੁਹਾਡਾ ਇਕੱਠ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ, ਆਪਣੇ ਲੋਕਾਂ ਲਈ ਲੜਦਾ ਖੜਦਾ ਹੈ, ਲੋਕ ਹਮੇਸ਼ਾ ਉਹਦਾ ਸਾਥ ਦਿੰਦੇ ਆ। ਪਰ ਤੁਸੀਂ ਹੈਰਾਨੀ ਦੀ ਗੱਲ ਦੇਖੋ ਕਿ ਕਿੰਨਾ ਬੁੱਚੜਪਣੇ ਦੇ ਉਤਰੀ ਹੋਈ ਹੈ ਸਰਕਾਰ। ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਭਾਨੇ ਨੂੰ ਲੁਧਿਆਣੇ ਸੀਆਈਏ ਸਟਾਫ ਰਾਤ ਨੂੰ ਅਰਧ ਨੰਗਾ ਕਰਕੇ ਠੰਡਾ ਬਰਫ਼ ਵਾਲਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਭਗਵੰਤ ਨਾਲ ਭੇਜੋ। ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਰੱਖਿਆ ਤੇਰੇ ਕੋਲੇ, ਤੂੰ ਝੂਠ ਬੋਲਦਾ। ਮੈਂ ਦੱਸਣਾ ਚਾਹੁੰਦਾ ਸਬੂਤ ਕੀ ਹੁੰਦਾ। ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ, ਜਿਨ੍ਹਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ, ਡਰੇਨਾਂ ਦੇ ਵਿੱਚ, ਦਰਿਆਵਾਂ 'ਚ ਰੋੜ੍ਹ ਦਿੱਤੀਆਂ ਗਈਆਂ। ਕੋਈ ਸਬੂਤ ਹੈਗਾ?
ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਜਿਹਨੇ 25,000 ਲਾਵਾਰਸ ਲਾਸ਼ਾਂ ਦਾ ਅੰਕੜਾ ਇਕੱਠਾ ਕੀਤਾ, ਉਸ ਨੂੰ ਚੱਕ ਕੇ ਜਿਉਂਦੇ ਨੂੰ ਵਿਚਾਲੋਂ ਪਾੜ ਕੇ ਮਾਰ ਦਿੱਤਾ ਗਿਆ। ਅੱਜ ਤੱਕ ਉਹਦੀ ਲਾਸ਼ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸਾੜੀ ਹੈ, ਕਿੱਥੇ ਫੂਕੀ ਹੈ, ਕਿਹੜੇ ਦਰਿਆ 'ਚ ਰੋੜ੍ਹੀ ਹੈ। ਕੋਈ ਸਬੂਤ ਹੈਗਾ? ਸਬੂਤ ਹੁੰਦਾ ਮੁਜਰਮਾਂ ਕੋਲੇ, ਸਬੂਤ ਹੁੰਦਾ ਕਾਤਲਾਂ ਕੋਲੇ, ਸਬੂਤ ਹੁੰਦੇ ਹਕੂਮਤਾਂ ਕੋਲੇ। ਜਿਵੇਂ ਭਗਵੰਤ ਕਹਿੰਦਾ ਕਿ ਮੈਂ ਇਹਦੀ ਵੀਡੀਓ ਤੇ ਜਿਹੜੀ ਦੇਖਣੀ ਹੈ, ਮੈਨੂੰ ਵੀਡੀਓ ਬਣਾ ਕੇ ਭੇਜੋ। ਕਦੇ ਵੀ ਮਜ਼ਲੂਮ ਕੋਲੇ, ਜਿਹਦੇ ਤੇ ਜ਼ੁਲਮ ਹੋ ਰਿਹਾ ਹੁੰਦਾ ਹੈ, ਜਿਹੜਾ ਕਤਲ ਹੋ ਰਿਹਾ ਹੁੰਦਾ ਹੈ, ਉਹਨਾਂ ਕੋਲੇ ਸਬੂਤ ਨਹੀਂ ਹੁੰਦੇ। ਅੱਜ ਦੀ ਗੱਲ ਸੁਣ ਲਓ, ਅੱਜ ਭਾਨੇ ਸਿੰਘ ਸਿੱਧੂ ਦੀ ਉੱਥੇ ਪਟਿਆਲਾ ਅਦਾਲਤ ਦੇ ਵਿੱਚ ਪੇਸ਼ੀ ਸੀ, ਉਹਨੂੰ ਪੇਸ਼ ਕੀਤਾ ਗਿਆ ਸੀ। ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰਨ ਦਿੱਤੀ। ਕਈ ਪੱਤਰਕਾਰਾਂ ਨੂੰ ਧੱਕੇ ਵੀ ਮਾਰੇ ਗਏ ਆ ਉੱਥੇ। ਸੋ ਭਰਾਵੋ, ਇਹ ਇੰਨਾ ਜ਼ੁਲਮ ਹੈ ਜਿਹੜਾ, ਇਹ ਤਸ਼ੱਦਦ ਹੈ ਜਿਹੜਾ, ਇਹ ਇਕੱਲਾ ਭਾਨਾ ਨਹੀਂ, ਇਹ ਆਉਣ ਵਾਲੇ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਹੇ ਆ ਪੰਜਾਬ ਦੇ ਅੰਦਰ। 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹ ਲਓ ਸਾਰੇ, ਖਬਰ ਨਹੀਂ ਲੱਗੀ। 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਂਗਸਟਰਾਂ ਦਾ ਸਫਾਇਆ ਕਰ ਦਿਓ। ਸਫਾਏ ਤੋਂ ਭਾਵ ਭਾਂਤੀ ਸੁਣ ਲਿਓ, ਬੋਲੀ ਕਹਿੰਦਾ ਕੀ ਹੈ ਕਿ ਤੁਸੀਂ ਇਸ ਮੋੜ ਤੇ ਜਿਉਂਦੇ ਹੋ, ਅਗਲੇ ਮੋੜ ਤੇ ਜਿਉਂਦੇ ਜਾਓਗੇ ਕਿ ਨਹੀਂ, ਇਹ ਤੁਸੀਂ ਬੜਾ ਵਿਚਾਰ ਲਓ। ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਏ ਸਾਡੀ ਨੌਜਵਾਨੀ ਦੇ। ਕਹਾਣੀ ਇੱਕੋ ਹੀ ਬਣਾਉਂਦੇ ਆ ਕਿ ਜੀ ਅਸੀਂ ਇਹਨੂੰ ਘੇਰਿਆ, ਇਹਨੇ ਜਵਾਬੀ ਫਾਇਰਿੰਗ ਕੀਤੀ, ਸਾਡੇ ਪੁਲਿਸ ਵਾਲੇ ਦੀ ਪੱਗ 'ਚ ਗੋਲੀ ਵੱਜੀ, ਅਸੀਂ ਮਾਰਤਾ। ਆ ਜੀਰੇ ਮੁੰਡੇ ਮਾਰੇ ਆ, ਦੋ ਜੀਰੇ ਹੁਣ ਪਿੱਛੇ ਜਿਹੇ ਹੋ ਗਏ 15 ਦਿਨ, ਉਦੋਂ ਬਾਅਦ ਤਰਨਤਾਰਨ ਦੋ ਮੁੰਡੇ ਮਾਰੇ ਆ। ਜਿਹੜਾ ਉਹਨਾਂ ਦੇ ਇੱਕ ਮੁੰਡਾ ਮਾਰਿਆ ਜੀਰੇ ਵਾਲਾ, ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ। ਉਹਦਾ ਪਰਿਵਾਰ ਸਾਹਮਣੇ ਆਇਆ ਸੀ, ਪਰ ਮੀਡੀਆ ਦਾ ਖਰੀਦਿਆ ਹੋਇਆ ਹੈ, ਉਹ ਗੱਲ ਵਿੱਚ ਹੀ ਦਬ ਗਈ। ਸੋ ਭਰਾਵੋ, ਜੇ ਆਪਾਂ ਐਂ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ, ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਹੈ। ਅੱਜ ਭਾਨਾ ਸਿੱਧੂ ਹੈ, ਉਦੋਂ ਪਹਿਲਾਂ ਦੀਪ ਸਿੱਧੂ ਵਰਗਿਆਂ ਦੇ ਕਤਲ ਕਰਾਏ, ਸਾਡੀ ਨੌਜਵਾਨੀ ਚੱਕ ਕੇ ਡਿਬਰੂਗੜ੍ਹ ਚੱਕ ਕੇ ਸੁੱਟੀ, NSA ਲਾ ਕੇ। ਇਸੇ ਆ ਭੰਤ ਬੱਕਰ ਨੇ, ਇਹ ਬੇਅੰਤੇ ਬੱਕਰ ਦੀ ਰੂਹ, ਜਨਰਲ ਡਾਇਰ ਦੀ ਰੂਹ, ਜ਼ਕਰੀਆ ਖਾਨ ਦੀ ਰੂਹ ਇਸ ਇਨਸਾਨ ਚ ਆ ਚੁੱਕੀ ਹੈ।
ਇਹ ਕਹਿੰਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰਨ ਲਾਇਆ, ਲੀਡਰਾਂ ਦੇ ਅੱਗੇ ਬੋਲਣ ਲਾਇਆ। ਦੱਸੋ ਕਿ ਅਸੀਂ ਕੀ ਕਰ ਰਹੇ ਹਾਂ? ਸਵਾਲ ਹੀ ਪੁੱਛ ਰਹੇ ਹਾਂ। ਕੀ ਪੰਜਾਬ ਚਿੱਟਾ ਬੰਦ ਹੋ ਗਿਆ? ਬਾਂਕੜੀਆਂ ਗੱਲ ਹੋ ਗਿਆ ਕਿ ਨਹੀਂ ਹੋ ਗਿਆ?
ਨਹੀਂ ਹੋਇਆ।
ਕੀ ਇਹ ਸਵਾਲ ਪੁੱਛਣਾ ਨਹੀਂ ਬਣਦਾ?
ਬਣਦਾ।
ਕੀ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਖਤਮ ਹੋ ਗਈ?
ਨਹੀਂ।
ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ ਕਿ ਇਹਦੀਆਂ ਵੀਡੀਓ ਇਹਦੀ ਲਾ ਕੇ ਚਲਾ ਦਈਏ, ਤਾਂ ਦੱਸੋ ਕਿੱਥੇ ਗੱਲ ਖੜੀ ਹੈ? ਵੀਆਈਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ। ਇਹ ਗੱਲਾਂ ਕਰਦਾ ਸੀ ਕਿ ਫਲਾਣੇ ਦੀ ਫਲਾਣੇ ਦਾ ਫੋਟੋ ਹੈ, ਫਲਾਣੇ ਦੀ ਫਲਾਣੇ ਦਾ ਫੋਟੋ ਹੈ। ਅੱਜ ਕਈ ਕਰੋੜਾਂ ਅਰਬਾਂ ਰੁਪਈਆ ਫੋਟੋਆਂ ਤੇ, ਮਸ਼ਹੂਰੀਆਂ ਤੇ, ਬੋਰਡਾਂ ਤੇ ਲਾ ਰਿਹਾ। ਇਹ ਕਹਿੰਦਾ ਸੀ ਅੰਗਰੇਜ਼ ਨੌਕਰੀ ਕਰਨ ਆਇਆ ਕਰਨਗੇ ਪੰਜਾਬ 'ਚ, ਐਸ ਪੰਜਾਬ 'ਚ ਜਿੱਥੇ ਜਦ ਤੁਸੀਂ ਬੋਲਣ ਤੱਕ ਨਹੀਂ ਦਿੰਦੇ। ਕਿਉਂ ਨਾ ਫਿਰ ਸਾਡੀ ਜਵਾਨੀ ਹਤਾਸ਼ ਹੋ ਕੇ, ਨਿਰਾਸ਼ ਹੋ ਕੇ ਬਾਹਰਲੇ ਮੁਲਕਾਂ ਨੂੰ ਜਾਵੇ ਬਈ?
ਬੋਲੇ ਸੋ
ਰਿਕਾਰਡ ਹੈ ਆ, ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ, ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਭੱਜੇ ਹੈ। ਪੰਜਾਬ ਖਾਲੀ ਹੋ ਰਿਹਾ ਹੈ, ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਨੇ। ਜਿਵੇਂ ਖਹਿਰਾ ਸਾਹਿਬ ਨੇ ਕਿਹਾ ਹੈ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾ ਲੈ ਸਕੇ, ਜਿਵੇਂ ਹਿਮਾਚਲ ਤੇ ਅੱਜ ਉੱਤਰਾਖੰਡ 'ਚ ਹੈ, ਕੋਈ ਬਾਹਰੋਂ ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨਾ ਖਰੀਦ ਸਕਣ, ਜਿਵੇਂ ਉੱਤਰਾਖੰਡ, ਰਾਜਸਥਾਨ, ਹਿਮਾਚਲ 'ਚ ਹੈ? ਕੀ ਅਸੀਂ ਨਹੀਂ ਚਾਹੁੰਦੇ ਕਾਨੂੰਨ ਬਣੇ? ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਪੰਜਾਬ ਦੀ ਭੂਗੋਲਿਕ ਸਥਿਤੀ ਬਦਲੀ ਜਾ ਰਹੀ ਹੈ। ਇਹ ਯਾਦ ਰੱਖਿਓ ਭਰਾਵੋ, ਜੇ ਆਪਾਂ ਐਂ ਚੱਲ ਰਹੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ। ਸੰਗਰੂਰ ਵਾਲਿਓ, ਇਹ ਕਹਿੰਦਾ ਸੀ ਸੰਗਰੂਰ ਸਾਡੀ ਰਾਜਧਾਨੀ ਹੈ, ਤੇ ਜਿਮਨੀ ਚੋਣ ਦੀ ਰਾਜਧਾਨੀ ਪੱਟਤੀ ਸੀ, ਤੇ ਹੁਣ ਇਹਦੀ ਜੜ ਪੂਰੇ ਪੰਜਾਬ 'ਚ ਪੱਟਣੀ ਹੈ, ਤਾਂ ਵੀ ਯਾਦ ਰੱਖਿਓ। ਭੁੱਲਦੇ ਆ, ਬਿਲਕੁਲ ਭੁੱਲਦੇ ਆ। ਜਿਹੜਾ ਸਾਡੇ ਲਈ ਇੱਥੇ ਬੈਠਾ, ਸਾਡੇ ਲਈ ਖੜਾ, ਸਾਡੇ ਲਈ ਲੜਿਆ, ਸਾਡੇ ਲਈ ਜੇਲ੍ਹਾਂ ਜਾਂਦਾ, ਸਾਡੀ ਯਾਦ ਸ਼ਕਤੀ ਬਹੁਤ ਥੋੜੀ ਆ, ਭੁੱਲ ਜਾਂਦੇ। ਇੱਕ ਜੈਕਾਰਾ ਮੈਂ ਉਹਨਾਂ ਬੰਦੀ ਸਿੰਘਾਂ ਦੇ ਨਾਂ ਤੇ ਵੀ ਕਹੂੰਗਾ, ਜਿਹੜੇ ਚਾਹੇ ਡਿਬਰੂਗੜ੍ਹ ਬੰਦ ਹੈ, ਚਾਹੇ ਪਿਛਲੇ 30-30 ਸਾਲ ਤੋਂ ਜੇਲ੍ਹਾਂ 'ਚ ਬੰਦ ਹੈ। ਇੱਕ ਜੈਕਾਰਾ ਉਹਨਾਂ ਦੇ ਨਾਂ ਤੇ ਵੀ ਬੁਲਾਓ, ਉਹ ਲੜਾਈ ਵੀ ਸਾਨੂੰ ਲੜਨੀ ਪੈਣੀ ਹੈ।
ਅਗਲੀ ਗੱਲ ਸੁਣ ਲਓ ਧਿਆਨ ਦੇ ਨਾਲ। ਤੁਸੀਂ ਅੱਜ ਇੱਥੇ ਆਏ ਹੋ, ਭਾਨੇ ਸਿੱਧੂ ਦੀ ਜਨਮ ਧਰਤੀ ਹੈ। ਅੱਜ ਤੁਸੀਂ ਦਿਖਾਤਾ ਇਹ ਇਕੱਠ, ਇਹਦੇ ਤਬੂਤ ਦੇ ਵਿੱਚ ਉਹ ਟੋਪੀ ਦਾ ਕਿੱਲ ਸਾਬਤ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ੍ਹ ਗਿਆ, ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਿਲਾ ਨਹੀਂ ਸਕਦਾ, ਮੈਨੂੰ ਕੋਈ ਹਿਲਾ ਨਹੀਂ ਸਕਦਾ। ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ, ਇਹੀ ਲੋਕ ਇੱਜ਼ਤਾਂ ਬਖਸ਼ਦੇ ਆ, ਇਹੀ ਲੋਕ ਮਾਣ ਸਤਿਕਾਰ ਦਿੰਦੇ ਆ, ਸਿਰ ਤੇ ਬਿਠਾਉਂਦੇ ਆ, ਤੇ ਜਦੋਂ ਲਾਹੁੰਦੇ ਆ ਇਹੀ ਲੋਕ ਭੁੰਜੇ ਲਾਹੁੰਦੇ ਆ। ਇਹ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ। ਸੋ ਪੰਜਾਬੀਓ, ਇਹਦੇ ਕੋਲੇ ਕੀ ਆ? ਚੁਟਕਲੇ, ਕਹਾਣੀਆਂ, ਗੱਪ, ਉਹਨੂੰ ਗਾਲਾਂ ਕੱਢਤੀਆਂ, ਉਹਨੂੰ ਗਾਲਾਂ ਕੱਢਤੀਆਂ। ਇਹ ਕਹਿੰਦਾ ਭਾਨਾ ਐ ਬੋਲਦਾ, ਫਲਾਨਾ ਐ ਬੋਲਦਾ। ਇਹ ਕੀ ਬੋਲਦਾ ਰਿਹਾ ਬਈ? ਸਿਮਰੋ ਭਾਬੀ।
ਹਾਂ, ਸਿਮਰੋ ਭਾਬੀ।
ਹਰਸਿਮਰਤ ਨੂੰ ਕੀ ਬੋਲਦਾ ਰਿਹਾ? ਕੈਪਟਨ ਨੂੰ ਕੀ ਬੋਲਦਾ ਰਿਹਾ?
ਰੂਸਾ ਦੇ ਘਰ ਹਾਂ,
ਕਿੱਕਲੀਆਂ ਪਾਉਂਦਾ ਰਿਹਾ। ਅੱਜ ਜਿਹੜੇ ਸਵਾਲ ਕਰਦੇ ਉਹ ਵੀ ਬਰਦਾਸ਼ਤ ਨਹੀਂ ਹੋ ਰਹੇ ਆ।
ਆਪਦੇ ਫਿਰ ਮਿਰਚ ਲੱਗਦੀ ਹੈ ਨਾ।
ਸੋ ਭਾਈ ਧਿਆਨ ਦਿਓ, ਜਿਵੇਂ ਅੱਜ ਤੁਸੀਂ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ, ਰਾਜਸਥਾਨ ਤੋਂ ਵੀ ਆਏ ਹੈ, ਦਿੱਲੀ ਤੱਕ ਦੇ ਇੱਥੇ ਲੋਕ ਆਏ ਹੈ, ਨੌਜਵਾਨ ਜਲ ਜੈਪੁਰ ਤੱਕ ਦੇ ਆਏ ਹੈ।
ਰਾਜਸਥਾਨ ਤੋਂ ਵੀ ਹੈ।
ਪਰ ਮੈਂ ਧੰਨਵਾਦ ਖਾਸ ਤੌਰ ਤੇ ਉਹਨਾਂ ਲੋਕਾਂ ਦਾ ਕਰਨਾ ਚਾਹੁੰਦਾ ਜਿਹੜੀਆਂ ਹਾਲੇ ਵੀ ਜਾਗਦੀਆਂ ਨੀਂਦਰਾਂ ਹੈਗੀਆਂ। ਉਹ ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਜੁੜੇ ਹੋਏ ਸੀ। ਉਹ ਸਾਧੂ ਵਾਲੇ ਤੋਂ ਮੁੰਡਾ ਰਾਜੂ, ਇੱਕ ਹਰਵਿੰਦਰ ਪੜਿਆਲਾ, ਇੱਕ ਮੁੰਡਾ ਇੱਥੋਂ ਜੋਤ ਬੜਿੰਗਾ, ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ। ਪਰ ਉਹਨਾਂ ਨੇ ਲਾਹਨਤਾਂ ਪਾਈਆਂ ਇਸ ਮੁੱਖ ਮੰਤਰੀ ਨੂੰ ਕਿ ਜਿਹੜਾ ਜ਼ਬਰ, ਜਿਹੜਾ ਜ਼ੁਲਮ ਤੂੰ ਕਰ ਰਿਹਾ ਹੈ, ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਨਾ ਕੀਤਾ ਨਾ ਕਰਨਾ। ਬਹੁਤ ਹਮਲੇ ਹੋਏ ਆ, ਬਹੁਤ ਧੜ ਵੀ ਆਏ ਆ, ਤੇ ਹਰ ਦਾ ਮੂੰਹ ਭੰਨ ਕੇ ਮੁੜਿਆ ਤੇ ਬੁੱਚੜ ਦਾ ਵੀ ਮੂੰਹ ਭੰਨ ਕੇ ਮੋੜਨਾ। ਇਹ ਤੁਹਾਡੇ ਤੇ ਖੜਾ ਪੰਜਾਬ ਦੇ ਲੋਕੋ। 5 ਤਰੀਕ ਨੂੰ ਬਾਈ ਐਲਾਨ ਸੁਣ, ਬਿਲਕੁਲ ਭਾਈ 5 ਤਰੀਕ ਨੂੰ ਧਿਆਨ ਨਾਲ ਸੁਣ ਲੈ ਅਗਲਾ ਐਲਾਨ। 5 ਤਰੀਕ ਨੂੰ ਭਗਵੰਤ ਦੇ ਘਰ ਨੂੰ ਜਾਣਾ। ਮੇਰੀ ਗੱਲ ਸੁਣ ਲੈ ਧਿਆਨ ਨਾਲ। ਮੇਰੀ ਬੇਨਤੀ, ਮੇਰਾ ਵੀ ਤੁਹਾਨੂੰ ਹੱਥ ਬੰਨ੍ਹ ਕੇ ਮੈਂ ਪਿੰਡਾਂ 'ਚ ਹੀ ਬੋਲ ਕੇ ਆਇਆ, ਬੇਨਤੀ ਅੱਜ ਫੇਰ ਕਰਦਾ। ਪੰਜਾਬ ਕੋਲੇ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ। ਜੇ ਅਸੀਂ ਭਾਨੇ ਵਰਗੇ ਸੁਖਪਾਲ ਸਿੰਘ ਖਹਿਰਾ 4 ਮਹੀਨੇ ਮਿਲਣ ਲਾ ਕੇ ਆਇਆ ਬਈ, ਕੀ ਕਸੂਰ ਸੀ? ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਆਪਦੀ ਪਾਰਟੀ ਖੁਦ ਤੋਂ ਉੱਪਰ ਹੋ ਕੇ ਗੱਲ ਕਰਦਾ। ਬੇਸ਼ੱਕ ਪਾਰਟੀ ਦੀਆਂ ਹਦਾਇਤਾਂ ਹੋਰ ਨੇ, ਪਰ ਹਮੇਸ਼ਾ ਜਦੋਂ ਯੂਏਪੀਏ ਲੱਗਿਆ, ਐਨਐਸਏ ਲੱਗਿਆ, ਤਾਂ ਹਮੇਸ਼ਾ ਸੁਖਪਾਲ ਸਿੰਘ ਖਹਿਰਾ ਆਪਣੇ ਪੰਜਾਬ ਨਾਲ ਖੜਾ। ਇਹੋ ਜਿਹੇ ਬੰਦੇ ਭਾਨੇ ਸਿੱਧੂ ਵਰਗੇ ਮੂਸੇ ਦਾ ਕਤਲ ਕਰਾਉਣ ਵਾਲੀਆਂ ਧਿਰਾਂ ਹੈ। ਮੂਸੇ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ? ਬਖਸ਼ੇ ਜਾਂਦੇ।
ਜੇ ਉਹਦੀ ਸਿਕਿਉਰਿਟੀ ਵਾਪਸ ਕੀਤੀ, ਲੀਕ ਕੀਤੀ, ਤਾਂ ਏਜੰਸੀਆਂ ਨੇ ਮੂਸੇ ਵਾਲਾ ਮਰਵਾਇਆ।
ਸਹੀ ਗੱਲ ਆ ਜੀ।
ਸੋ ਭਰਾਵੋ, ਜੇ ਤਾਂ ਆਪਾਂ ਆਈਂ ਮਰਵਾਉਣੇ ਆ, ਆਈਂ ਜੇਲ੍ਹਾਂ ਦੇ ਵਿੱਚ ਸੁਟਾਉਣੇ ਆ ਬੰਦੇ, ਤਾਂ ਮੇਰੀ ਗੱਲ ਯਾਦ ਰੱਖੋ, ਬੰਦੇ ਬਹੁਤ ਥੋੜੇ ਰਹਿ ਗਏ ਭਰਾ, ਬਹੁਤ ਥੋੜੇ ਰਹਿ ਗਏ। ਸਾਂਭਲੋ ਸਾਂਭ ਹੁੰਦੇ ਆ ਨਹੀਂ, ਕੱਲੇ ਕੱਲੇ ਦੇ ਮੂੰਹ ਨੂੰ ਖੂਨ ਲੱਗਾ, ਬੁੱਢੀਆਂ ਦੇ ਮੂੰਹ ਨੂੰ ਖੂਨ। ਇਹ ਸ਼ਿਕਾਰ ਖੇਡਦੇ ਜਵਾਨੀ ਦਾ ਸ਼ਿਕਾਰ ਆ। ਆਪਾਂ 80 90 ਦਾ ਦੌਰ ਸੁਣਦੇ ਰਹੇ ਆ, ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਲਿਆਉਣ ਨੂੰ ਫਿਰਦਾ, ਕਿਉਂਕਿ ਇਹਦੀ ਅੰਦਰ ਖਾਤੇ ਜਿਹੜੀ ਸਹਿਮਤੀ ਹੈ, ਉਹ ਅਮਿਤ ਸ਼ਾਹ ਵਰਗਿਆਂ ਨਾਲ, ਮੋਦੀ ਵਰਗਿਆਂ ਨਾਲ ਹੈ। ਇਹ ਇਕੱਲਾ ਕੇਜਰੀਵਾਲ ਦਾ ਨਹੀਂ ਹੈਗਾ ਕਿ ਉਹਨਾਂ ਨਾਲ ਮਿਲ ਚੁੱਕਿਆ ਹੈ ਕਿ ਕਿਵੇਂ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡਣਾ ਹੈ। ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ, ਵਧੀਆ ਸ਼ਾਂਤੀ ਨਾਲ ਰਹਿਣ, ਤਾਂ ਭਰਾਵੋ ਤੁਹਾਡਾ ਫਰਜ਼ ਬਣਦਾ, ਜਿਵੇਂ ਤੁਸੀਂ ਅੱਜ ਆਏ ਹੋ, ਅੱਜ ਆਏ ਭਾਨੇ ਦੇ ਪਿੰਡ, ਅਗਲੇ ਪਿੰਡ ਜਾਣਾ ਭਗਵੰਤ ਦੇ, ਸਵਾਲ ਪੁੱਛਣ ਜਾਣਾ। ਆਹ ਤੁਹਾਡੀ ਗਿਣਤੀ ਉਸ ਦਿਨ ਸਾਨੂੰ 5 ਤਰੀਕ ਨੂੰ ਐਦੂੰ 10 ਗੁਣਾ ਚਾਹੀਦੀ ਹੈ। ਸਹਿਮਤ ਹੋ?